ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਨਵੀਂ ਕਿਸਮ P B W ਅੱਠ ਸੌ ਬਹੱਤਰ ਨੂੰ ਮੈਦਾਨ ਵਿੱਚ ਉਤਾਰ ਦਿੱਤਾ ਹੈ। ਯੂਨੀਵਰਸਿਟੀ ਮੁਤਾਬਕ ਖੂਬੀ ਨਾਲ ਭਰਪੂਰ ਇਸ ਕਿਸਮ ਦਾ ਜਿੱਥੇ ਪਿਛਲੀਆਂ ਕਿਸਮਾਂ ਨਾਲੋਂ ਝਾੜ ਵੱਧ ਏ, ਉੱਥੇ ਹੀ ਇਸ ਦਾ ਦਾਣਾ ਵੀ ਮੋਟਾ ਅਤੇ ਚਮਕਦਾਰ ਏ। ਇਸ ਨਵੀਂ ਕਿਸਮ ਨੂੰ ਪੀ ਏ ਯੂ ਨੇ ਖੇਤੀ ਲਈ ਸਿਫਾਰਿਸ਼ ਕਰ ਦਿੱਤੀ ਏ।
ਸੋ ਜਿਹੜੀ ਨਵੀਂ ਵੈਰਾਈਟੀ ਆਈ ਹੈ P B W ਅੱਠ ਸੌ ਬਹੱਤਰ, ਤੇ ਇਹ ਉਨੀ ਹੀ ਖਾਦ ਪਾਉਣੀ ਜਿੰਨੇ ਅਸੀਂ ਅੱਠ ਸੌ ਛੱਬੀ ਨੂੰ ਪਾਉਂਦੇ ਹਾਂ। ਝਾੜ ਇਹਦਾ ਅੱਧਾ ਕੁਇੰਟਲ ਹੈ, ਸਾਢੇ ਚੌਵੀ ਕੁਇੰਟਲ ਹੈਗੀ। ਇਹਨੂੰ ਬਿਮਾਰੀ ਨਹੀਂ ਲੱਗਦੀ, ਕੋਈ ਬਹੁਤਾ ਕੀੜਾ ਨਹੀਂ ਆਉਂਦਾ ਹੈਗਾ, ਇਹਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ ਹੈ ਅਤੇ ਇਹ ਬਹੁਤ ਵਧੀਆ ਵੈਰਾਈਟੀ। ਸਗੋਂ ਅਸੀਂ ਇਹ ਚਾਹੁੰਦੇ ਕਿ ਸਾਡੀਆਂ ਦੋ ਵੈਰਾਈਟੀਆਂ ਪੰਜਾਬ 'ਚ ਹੋ ਜਾਣ, ਜੇ ਪਰ ਚਾਂਸ ਇੱਕ ਵੈਰਾਈਟੀ ਨੂੰ ਕੋਈ ਪ੍ਰੋਬਲਮ ਨਹੀਂ, ਦੂਜੀ ਤਾਂ ਹੈਗੀ ਸਾਡੇ ਕੋਲ, ਅਲਟਰਨੇਟਿਵ ਦਿੱਤਾ ਹੈਗਾ। ਇਹਦਾ ਝਾੜ ਵੀ ਵਧੀਆ, ਦਾਣਾ ਵੀ ਮੋਟਾ, ਸ਼ਾਈਨਿੰਗ ਦਾਣਾ ਹੈਗਾ ਅਤੇ ਕੁਆਲਿਟੀ ਬੈਟਰ ਹੈਗੀ ਹੈ। ਜਿਹੜੀ ਵੀ ਨਵੀਂ ਵੈਰਾਈਟੀ ਹੁੰਦੀ ਨਾ, ਦੋ ਤਿੰਨ ਚੀਜ਼ਾਂ ਅਸੀਂ ਜ਼ਰੂਰ ਦੇਖਦੇ, ਪਹਿਲੀ ਨਾਲੋਂ ਝਾੜ ਵੱਧ ਹੋਵੇ, ਪਹਿਲੀ ਨਾਲੋਂ ਬਿਮਾਰੀ ਘੱਟ ਲੱਗਦੀ ਹੋਵੇ, ਕੀੜਾ ਘੱਟ ਲੱਗਦਾ ਹੋਵੇ ਅਤੇ ਕੁਆਲਿਟੀ ਵਧੀਆ ਹੋਵੇ। ਅਤੇ ਦੂਜਾ ਅਲਟਰਨੇਟਿਵ ਵੀ ਦੇ ਰਿਹਾ, ਅੱਠ ਸੌ ਛੱਬੀ ਵੀ ਲਾਓ ਅਤੇ ਇਹ ਵੀ ਲਾਓ।
ਖਾਸ ਗੱਲ ਹੈ ਕਿ ਇਸ ਨਵੀਂ ਕਿਸਮ ਦਾ ਬੀਜ ਲੈਣ ਲਈ ਕਿਸਾਨਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪੈਣਾ, ਕਿਉਂਕਿ ਯੂਨੀਵਰਸਿਟੀ ਨੇ ਇਸ ਵਾਰ ਇਹ ਬੀਜ ਵਾਧੂ ਮਾਤਰਾ ਵਿੱਚ ਬਣਾਇਆ ਏ। ਇਸ ਬੀਜ ਦੀ ਵੀਹ ਕਿਲੋ ਦੀ ਪੈਕਿੰਗ ਦਾ ਰੇਟ ਬਾਰਾਂ ਸੌ ਪੰਜਾਹ ਰੁਪਏ ਅਤੇ ਚਾਲੀ ਕਿਲੋ ਦੀ ਪੈਕਿੰਗ ਦਾ ਰੇਟ ਪੱਚੀ ਸੌ ਰੁਪਏ ਏ। ਇਹ ਬੀਜ ਪੰਜਾਬ ਵਿੱਚ ਪੈਂਤੀ ਥਾਵਾਂ ਉੱਤੇ ਵਿਕਰੀ ਲਈ ਉਪਲਬਧ ਏ।
ਦੂਜਾ ਇਹ ਸੀ ਕਿ ਕਿਸਾਨਾਂ ਨੂੰ ਰਹਿੰਦਾ ਹੈਗਾ ਜੀ ਤੁਸੀਂ ਬੀਜ ਬਹੁਤ ਘੱਟ ਦਿੰਦੇ ਹੋ, ਦੋ ਦੋ ਕਿਲੋ, ਚਾਰ ਚਾਰ ਕਿਲੋ, ਕਿੰਨੇ ਸਾਲਾਂ 'ਚ ਵਧੂਗਾ। ਅਸੀਂ ਇਹਦਾ ਬੀਜ ਇੰਨਾ ਬਣਾ ਲਿਆ ਐਤਕੀ ਅਤੇ ਅਸੀਂ ਚਾਲੀ ਚਾਲੀ ਕਿਲੋ ਦੀ ਥੈਲੀ ਦੇ ਰਹੇ, ਜਿਹੜੇ ਕਿ ਇੱਕ ਏਕੜ ਦਾ ਬੀਜ ਹੈਗਾ, ਇੱਕ ਏਕੜ ਦਾ ਬੀਜ ਹਰ ਕਿਸੇ ਨੂੰ ਦੇ ਰਹੇ ਹਾਂ ਅਤੇ ਸਾਡੇ ਕੋਲ ਬੀਜ ਵਾਧੂ ਹੈ। ਅੱਜ ਮੇਲੇ 'ਤੇ ਨਹੀਂ, ਜਦੋਂ ਮਰਜ਼ੀ ਯੂਨੀਵਰਸਿਟੀ ਤੋਂ ਆ ਕੇ ਲੈ ਲਓ, ਇੱਥੇ ਨਾਂ ਲਿਖਾ ਦਿਓ, ਇੱਥੇ ਵੀ ਭੇਜ ਦਾਂਗੇ। ਅਸੀਂ ਪੈਂਤੀ ਜਗ੍ਹਾ 'ਤੇ ਪੰਜਾਬ ਦੇ ਵਿੱਚ ਇਹ ਇਹ ਜਿਹੜੇ ਸੀਡਸ ਨੇ ਉੱਥੇ ਸੇਲ ਕਰ ਰਹੇ ਹਾਂ।